ਇਹ ਹੈਗਾ ਜੀ ਲੋਡ ਮੈਕਸ ਦੇ ਵਿੱਚ 6060 ਫਾਰਮ ਟਰੈਕ। ਜੇ ਇਹਦੇ ਮਾਡਲ ਦੀ ਗੱਲਬਾਤ ਕਰੀਏ, ਕਿੰਨੇ ਮਾਡਲ ਆ?
13 ਮਾਡਲ ਆ ਵੀਰੇ।
ਟੌਪ ਮਾਡਲ ਆ ਗਿਆ ਜੀ ਇਹ।
ਟੌਪ ਮਾਡਲ ਟਰੈਕਟਰ ਆ ਵੀਰੇ।
ਪਾਵਰ ਸਟੀਅਰਿੰਗ ਵਿੱਚੋਂ ਵੀ ਦਿਖਾ ਦਿੰਦੇ ਖੋਲ ਕੇ। ਰੰਗ ਪੇਂਟ ਦਾ ਦੇਖੋ ਕਿੰਨਾ ਸਾਫ਼ ਹੈ ਟਰੈਕਟਰ ਬਾਈ ਜੀ। ਨਿਊ ਹਾਲੈਂਡ 3630 TX model ਦੇ ਵਿੱਚ।
55 ਹਾਰਸ ਪਾਵਰ ਹੈ।
ਹਾਂਜੀ?
55 ਹਾਰਸ ਪਾਵਰ ਦਾ।
55 ਹਾਰਸ ਪਾਵਰ ਚ ਆ ਗਿਆ ਬਾਈ ਜੀ। ਅੱਗੇ ਆ ਗਿਆ ਜੀ ਸਵਰਾਜ 735। ਕਿੰਨੇ ਮਾਡਲ ਹੈ ਜੀ ਇਹ?
ਇਹ ਮਾਡਲ ਹੈਗਾ 88 ਵੀਰੇ।
88। ਡਿਮਾਂਡ ਹੈ ਜੀ ਇਹਦੀ?
120।
1,20,000 ਰੁਪਏ ਡਿਮਾਂਡ ਹੈ। ਇਹ ਕਿੰਨੇ ਕੁ ਦਾ ਹੋ ਜੂ ਜੀ?
ਇਹ ਬਾਈ ਟਰੈਕਟਰ ਦੇ ਦਾਂਗੇ ਆਪਾਂ ਲੱਖ ਰੁਪਏ ਦਾ ਪੂਰੇ ਦਾ।
ਲੱਖ ਰੁਪਏ ਦਾ ਟਰੈਕਟਰ ਤੁਹਾਨੂੰ ਮਿਲ ਜੂ ਬਾਈ। ਠੀਕ ਹੈ ਜੀ। ਜੇ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਕਿਸੇ ਨੇ?
ਕੱਟ ਲਾਂਗੇ ਵੀਰੇ ਵਿੱਚ ਪੁਰਾਣਾ।
ਜੀ, ਸਤਿ ਸ਼੍ਰੀ ਅਕਾਲ ਬਾਈ ਜੀ ਸਾਰੇ ਦੋਸਤਾਂ ਵੀਰਾਂ ਨੂੰ। ਆਪਾਂ ਪਹੁੰਚੇ ਜੀ Barnala Tractor Mandi ਤੇ, ਜੋ ਕਿ ਹਰ ਸੋਮਵਾਰ ਨੂੰ ਟਰੈਕਟਰਾਂ ਦੀ ਮੰਡੀ ਲੱਗਦੀ ਆ, ਤੇ ਆਪਾਂ ਪੈਲਸ ਵਾਲੀ ਮੰਡੀ ਕੋਲੇ ਖੜੇ ਆ। ਇਹ ਬਾਈ ਨਾਲ ਕਰਾਉਣੇ ਆਪਾਂ ਗੱਲਬਾਤ, ਕਿੰਨੇ ਟਰੈਕਟਰ ਲੈ ਕੇ ਆਏ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਹੋਰ ਕਿਵੇਂ ਜੀ?
ਬਹੁਤ ਵਧੀਆ ਵੀਰੇ।
ਤੇ ਕਿੰਨੇ ਟਰੈਕਟਰ ਲੈ ਕੇ ਆਏ ਜੀ ਅੱਜ?
ਪੰਜ ਟਰੈਕਟਰ ਲੈ ਆਏ।
ਪੰਜ ਟਰੈਕਟਰ ਲੈ ਕੇ ਆਏ। ਠੀਕ ਹੈ ਜੀ। ਜੇ ਕਿਸੇ ਵੀਰ ਨੇ ਪੁਰਾਣਾ ਟਰੈਕਟਰ ਵਿੱਚ ਕਟਾ ਕੇ ਲੈਣਾ ਹੋਵੇ?
ਕਟਾ ਸਕਦਾ ਵੀਰੇ।
ਠੀਕ ਹੈ। ਜਿਹੜੇ ਟੌਪ ਮਾਡਲ ਟਰੈਕਟਰ ਹੋਣਗੇ, ਲੋਨ ਹੋ ਜੂ ਜੀ?
ਲੋਨ ਵੀ ਹੋ ਜੀ ਵੀਰੇ।
ਠੀਕ ਹੈ ਜੀ। ਆਪਾਂ ਤੁਹਾਨੂੰ ਸਭ ਤੋਂ ਪਹਿਲਾਂ ਦਿਖਾਉਣਾ ਜੀ ਫਾਰਮ ਟਰੈਕ 6060 ਟਰੈਕਟਰ, ਫਿਰ ਦਿੰਨੇ ਬਾਈ ਦਾ ਐਡਰੈਸ। ਇਹ ਹੈਗਾ ਜੀ ਲੋਡ ਮੈਕਸ ਦੇ ਵਿੱਚ 6060 ਫਾਰਮ ਟਰੈਕ। ਜੇ ਇਹਦੇ ਮਾਡਲ ਦੀ ਗੱਲਬਾਤ ਕਰੀਏ, ਕਿੰਨੇ ਮਾਡਲ ਆ?
13 ਮਾਡਲ ਆ ਵੀਰੇ।
13 ਮਾਡਲ ਆ। ਟਾਇਰਾਂ ਦੀ ਕੀ ਕੰਡੀਸ਼ਨ ਹੈ ਜੀ?
ਟਾਇਰ ਨਾਲ ਦੇ ਵੀਰੇ, 60 70 ਪੈਸੇ, 70 ਪੈਸੇ ਟਾਇਰ ਹੈਗੇ ਨਾਲ ਦੇ।
ਠੀਕ ਹੈ ਜੀ। 70 ਪੈਸੇ ਬਾਈ ਕਹਿੰਦਾ ਨਾਲ ਦੇ ਟਾਇਰ ਆ, 16 ਦੇ ਟਾਇਰਾਂ 'ਚ ਹੈਗਾ ਜੀ। ਤੇ ਰੰਗ ਪੇਂਟ ਦੇਖੋ ਬਾਈ ਜੀ ਕਿੰਨਾ ਸਾਫ਼ ਪਿਆ।
ਓਰੀਜਨਲ ਆ ਵੀਰੇ ਸਾਰਾ ਟਰੈਕਟਰ।
ਠੀਕ ਆ ਜੀ। ਇਹ ਡਬਲ ਡਿਸਟ੍ਰੀਬਿਊਟਰ ਚ ਆ ਗਿਆ ਜੀ। ਮਗਰਾੜ ਮਗਰੂੜ ਦੇਖ ਸਕਦੇ ਹੋ ਤੁਸੀਂ, ਤੇ ਇੱਥੋਂ ਹਿੱਸੇ ਹਿੱਸੇ ਦਾ ਰੰਗ ਦੇਖ ਸਕਦੇ ਹੋ ਤੁਸੀਂ ਕਿੰਨਾ ਘੈਂਟ ਪਿਆ। ਨਾਲ ਦਾ ਸਾਰਾ ਕੁਝ ਲੱਗਿਆ ਹੋਇਆ ਟਰੈਕਟਰ ਤੇ ਜੀ। ਦੇਖ ਸਕਦੇ ਹੋ ਤੁਸੀਂ, ਵਿੱਚੋਂ ਵੀ ਮਗਰਾਟ ਪੂਰੇ ਵਧੀਆ ਪਏ ਆ। ਟੌਪ ਮਾਡਲ ਆ ਗਿਆ ਜੀ ਇਹ।
ਟੌਪ ਮਾਡਲ ਟਰੈਕਟਰ ਆ ਵੀਰੇ।
ਪਾਵਰ ਸਟੀਅਰਿੰਗ ਵਿੱਚੋਂ ਵੀ ਦਿਖਾ ਦਿੰਦੇ ਖੋਲ ਕੇ। ਰੰਗ ਪੇਂਟ ਦਾ ਦੇਖੋ ਕਿੰਨਾ ਸਾਫ਼ ਹੈ ਟਰੈਕਟਰ।
1700 ਘੰਟੇ ਚੱਲੇ ਸਾਰਾ ਟਰੈਕਟਰ।
ਠੀਕ ਹੈ ਜੀ। ਇਹ ਚਾਰ ਸਿਲੰਡਰ ਦੇ ਵਿੱਚ ਆ ਗਿਆ ਜੀ। ਲੋਡ ਮੈਕਸ ਮਾਡਲ ਆ ਗਿਆ 13। ਕੀ ਡਿਮਾਂਡ ਹੈ ਜੀ ਇਹ ਇਹਦੀ?
ਡਿਮਾਂਡ ਤਾਂ ਵੀਰੇ 4,35,000 ਯਾਰ।
4,35,000 ਰੁਪਏ ਡਿਮਾਂਡ ਆ।
ਹਾਂਜੀ।
ਕਿੰਨੇ ਕੁ ਦਾ ਹੋ ਜੂ ਜੀ ਇਹ?
ਇਹ ਟਰੈਕਟਰ ਦੇਵਾਂ ਵੀਰੇ 4 ਲੱਖ ਰੁਪਏ ਦਾ ਪੂਰੇ ਦਾ।
ਪੂਰੇ 4 ਲੱਖ ਦਾ ਟਰੈਕਟਰ ਮਿਲ ਜੂ, ਵੱਡੇ ਡਿਸਕਾਊਂਟ ਆ, 35,000 ਰੁਪਏ ਉੱਡ ਜੂ। ਅੱਗੇ ਜੀ?
ਅੱਗੇ ਟਰੈਕਟਰ
735 ਆ ਗਿਆ ਬਾਹਰ ਪੰਪ ਵਾਲਾ।
ਬਾਹਰ ਚਾਰ ਮਾਡਲ ਟਰੈਕਟਰ ਆ ਵੀਰੇ।
ਚਾਰ ਮਾਡਲ ਆ।
ਸਾਰਾ ਜੈਨੂਅਨ ਟਰੈਕਟਰ ਆ।
ਠੀਕ ਹੈ ਜੀ।
ਟਾਇਰ ਵੀ 90 ਪੈਸੇ ਟਾਇਰ ਟਰੈਕਟਰ ਦੇ।
90 ਪੈਸੇ ਟਾਇਰ ਹੈ ਜੀ, 12 ਦੇ ਟਾਇਰਾਂ ਚ ਆ ਗਿਆ। ਮਗਰਾਟ ਮਗਰੂਟ ਦੇਖੋ ਤੁਸੀਂ, ਵਧੀਆ ਪਿਆ ਕੰਡੀਸ਼ਨ ਦੇ। ਫਰੰਟ ਵਾਲੇ ਟਾਇਰ ਆ ਜੀ ਬਿਲਕੁਲ ਨਵੇਂ।
ਓਰੀਜਨਲ। ਸਾਰਾ ਓਰੀਜਨਲ ਟਰੈਕਟਰ ਆ।
ਠੀਕ ਹੈ ਜੀ। ਰੰਗ ਪੇਂਟ ਦੀ ਗਾਰੰਟੀ?
ਫੁੱਲ ਗਾਰੰਟੀ ਵੀਰੇ।
ਠੀਕ ਹੈ ਜੀ।
ਟਰੈਕਟਰ ਹਜੇ ਤੱਕ
ਚਾਰ ਮਾਡਲ ਆ ਬਾਈ, ਸਮਾਈ ਚੱਲਿਆ ਹੋਇਆ ਟਰੈਕਟਰ। ਦੇਖੋ ਤੁਸੀਂ।
ਨਾ ਖੁੱਲਿਆ ਟਰੈਕਟਰ ਵੀਰੇ ਹਜੇ ਤੱਕ।
ਠੀਕ ਆ, ਬਾਈ ਕਹਿੰਦਾ ਖੁੱਲਿਆ ਨਹੀਂ ਟਰੈਕਟਰ, ਸਾਡੀ ਜ਼ਿੰਮੇਵਾਰੀ ਆ।
ਬਾਹ ਕੇ ਲੈ ਜਾਵੇਂ ਤਸੱਲੀ ਕਰਕੇ।
ਠੀਕ ਹੈ ਜੀ। ਬਾਅਦ ਕੇ ਤਸੱਲੀ ਕਰਕੇ ਲੈ ਜਾਓ।
ਸਾਰਾ ਓਰੀਜਨਲ ਜੈਨੂਅਨ ਟਰੈਕਟਰ ਆ।
ਤੇ ਰੰਗ ਪੇਂਟ ਦਾ ਵੀ ਸਾਫ਼ ਪਿਆ ਟਰੈਕਟਰ, ਵਧੀਆ ਸਮਾਈ ਚੱਲਿਆ ਹੋਇਆ।
ਸਾਰਾ ਜੈਨੂਅਨ ਆ। ਮਗਰਾੜ ਮੂੜ ਆ ਦੇਖੋ, ਦਿਖਾਓ ਮਗਰੋਂ ਸਾਈਡ ਤੇ।
ਠੀਕ ਹੈ ਜੀ।
ਚਾਰੇ ਇੰਡੀਕੇਟਰ ਲੱਗਿਆ ਮਗਰਾੜਾਂ ਤੇ, ਨਾਲ ਦੀ ਮਗਰਾੜਾ। ਦੇਖੋ ਸਟਿੱਕਰ ਸਟੁੱਕਰ, ਕੰਪਨੀ ਵਾਲੇ ਸਟਿੱਕਰ ਲੱਗੇ ਹੋਏ ਆ ਬਈ, ਇਹ ਕੰਪਨੀ ਚੋਂ ਲੱਗੇ ਹੋਏ ਹੁੰਦੇ ਆ। ਦੇਖ ਸਕਦੇ ਹੋ ਕੰਡੀਸ਼ਨ ਤੁਸੀਂ, ਦੋਨੇ ਸਾਈਡ ਤੇ ਸਟਿੱਕਰ ਲੱਗੇ ਹੋਏ ਆ। ਬਾਹਰ ਪੰਪ ਵਾਲਾ ਆ ਗਿਆ ਜੀ। ਤੇ ਕੀ ਡਿਮਾਂਡ ਹੈ ਜੀ ਇਹਦੀ ਵੀ?
ਬਾਈ, ਡਿਮਾਂਡ 2,80,000 ਰੁਪਏ।
ਹਾਂਜੀ।
2,55,000 ਰੁਪਏ ਰੇਟ ਦਵਾਂਗੇ ਵੀਰੇ।
2,55,000 ਦਾ ਜੀ?
ਹਾਂਜੀ।
ਠੀਕ ਹੈ ਜੀ। ਆਹ ਪਾਈਪਾਂ ਵੀ ਬਈ ਦੂਜੀਆਂ ਲੱਗੀਆਂ ਹੋਈਆਂ, ਆਮ ਨਹੀਂ, ਦੂਜੀਆਂ ਰਬੜ ਦੀਆਂ ਨਹੀਂ ਹੈਗੀਆਂ ਇਹ।
ਓਰੀਜਨਲ ਵੀਰੇ, ਸਾਰਾ ਜੈਨੂਅਨ ਟਰੈਕਟਰ ਹੈਗਾ।
ਅੱਗੇ ਜੀ।
ਅੱਗੇ 735, 88 ਮਾਡਲ।
ਅੱਗੇ ਆ ਗਿਆ ਜੀ ਸਵਰਾਜ 735। ਕਿੰਨੇ ਮਾਡਲ ਹੈ ਜੀ ਇਹ?
ਇਹ ਮਾਡਲ ਹੈਗਾ 88 ਵੀਰੇ।
88 ਮਾਡਲ ਹੈ, ਇਹ ਅੰਦਰ ਪੰਪ ਵਾਲਾ ਆ ਗਿਆ।
80 ਪੈਸੇ ਟਾਇਰ ਟਰੈਕਟਰ ਦੇ ਚਾਰੇ।
ਠੀਕ ਹੈ ਜੀ, 80 ਪੈਸੇ ਬਾਈ ਜੀ ਟਾਇਰਾਂ ਦੀ ਕੰਡੀਸ਼ਨ ਹੈਗੀ ਆ। ਤੇ ਜੇਕੇ ਦੇ ਟਾਇਰ ਨੇ ਬਾਈਕ ਵਾਲੇ, ਫਰੰਟ ਵਾਲੇ BKT ਦੇ ਟਾਇਰ ਨੇ, ਕੰਪਨੀ ਦੇ ਟਾਇਰ ਮਿਲਣਗੇ ਚਾਰੇ।
ਇੰਜਨ ਗੇਅਰ ਟਰੈਕਟਰ ਪੂਰਾ ਹੈ। ਸਟਾਰਟ ਹੈ। ਸੈਲਫ ਸਟਾਰਟ ਹੈ।
ਸੈਲਫ ਸਟਾਰਟ ਆ ਬਾਈ ਕਹਿੰਦਾ, ਐ ਨਹੀਂ ਹੈਗਾ ਪੁਲੀ ਲਾਉਣ ਦੀ ਲੋੜ। ਰੰਗ ਪੇਂਟ ਜੀ?
ਸਾਰਾ ਜੈਨੂਅਨ ਟਰੈਕਟਰ ਵੀਰੇ ਦਾ।
ਠੀਕ ਹੈ ਜੀ। ਇਹ ਆ ਗਿਆ ਬਾਈ ਲੀਲੇ ਮਗਰਾੜਾਂ ਵਾਲਾ। ਇਹ ਡਾਊਨ ਮਾਡਲ ਆ, ਇਹ ਲੀਲੇ ਮਗਰਾੜਾਂ ਚ ਆ। ਜਿਹੜੇ ਟੌਪ ਮਾਡਲ ਵਾਲੇ ਆ ਗਏ ਸੀਗੇ, ਉੱਚੇ ਮਾਡਲ ਵਾਲੇ, ਇਹ ਚਿੱਟਿਆਂ ਚ ਆ। ਮਗਰ ਬੈਕ ਸਾਈਡ ਤੇ ਟੈਂਕੀ ਵੀ ਲੱਗੀ ਹੋਈ ਹੈ ਤੇਲ ਦੀ ਬਾਈ। ਦੇਖ ਸਕਦੇ ਹੋ ਕੰਡੀਸ਼ਨ ਤੁਸੀਂ। ਸੈਲਫ ਸਟਾਰਟ ਆ ਗਿਆ। ਕੀ ਮਾਡਲ ਸੀਗਾ ਜੀ?
ਬਾਈ, 88 ਮਾਡਲ ਹੈ।
88 ਮਾਡਲ ਆ। ਕੀ ਡਿਮਾਂਡ ਹੈ ਜੀ ਇਹਦੀ?
1.20।
1,20,000 ਰੁਪਏ ਡਿਮਾਂਡ ਹੈ। ਇਹ ਕਿੰਨੇ ਕੁ ਦਾ ਹੋ ਜੂ ਜੀ?
ਇਹ ਬਾਈ ਟਰੈਕਟਰ ਦੇ ਦਾਂਗੇ ਆਪਾਂ ਲੱਖ ਰੁਪਏ ਦਾ ਪੂਰੇ ਦਾ।
ਲੱਖ ਰੁਪਏ ਦਾ ਟਰੈਕਟਰ ਤੁਹਾਨੂੰ ਮਿਲ ਜੂ ਬਾਈ, ਲੱਖ ਰੁਪਏ ਦਾ ਟਰੈਕਟਰ ਮਿਲ ਜੂ ਤੁਹਾਨੂੰ। ਇਹ ਆ ਗਿਆ ਜੀ ਛੋਟੇ ਜ਼ਿਮੀਂਦਾਰਾਂ ਦਾ ਤੋਹਫਾ ਟਰੈਕਟਰ ਹੈ।
ਇੰਜਨ ਵੀ ਪੂਰਾ ਵਧੀਆ ਟਰੈਕਟਰ ਦਾ।
ਇੰਜਨ ਗੇਅਰ ਦਾ ਪੂਰਾ ਓਕੇ ਜੀ?
ਪੂਰਾ ਵਾਹ ਕੇ ਲੈ ਜਾਣਾ ਕਿਤੇ ਸਿਰ।
ਠੀਕ ਹੈ ਜੀ। ਅੱਗੇ ਜੀ।
ਹਾਲੈਂਡ ਆ ਗਿਆ ਜੀ, 5 ਮਾਡਲ।
ਅੱਗੇ ਆ ਗਿਆ ਬਾਈ ਜੀ ਨਿਊ ਹਾਲੈਂਡ 3630 TX model ਦੇ ਵਿੱਚ।
55 ਹਾਰਸ ਪਾਵਰ ਹੈ।
ਹਾਂਜੀ?
55 ਹਾਰਸ ਪਾਵਰ ਦਾ।
55 ਹਾਰਸ ਪਾਵਰ ਚ ਆ ਗਿਆ ਬਾਈ ਜੀ।
ਹਾਂਜੀ।
ਦੇਖ ਸਕਦੇ ਹੋ ਤੁਸੀਂ, ਵਧੀਆ ਸਾਊਂਡ ਸਿਸਟਮ ਲੱਗਿਆ ਹੋਇਆ। ਇਹ ਟਾਇਰਾਂ ਦੀ ਗੱਲਬਾਤ ਕਰੀਏ ਜੀ।
ਟਾਇਰ ਵੀਰੇ ਜਮਾ ਨਵੇਂ, MRF ਸ਼ਕਤੀ ਲੈਫ ਦੇ ਚਾਰੇ ਟਾਇਰ।
ਠੀਕ ਆ ਜੀ, 16 ਦੇ ਟਾਇਰਾਂ 'ਚ ਤਾਜ਼ੇ ਟਾਇਰ ਆ ਬਈ, ਹਜੇ ਤੱਕ ਪਲੱਸ ਵਾਲਾ ਨਿਸ਼ਾਨ ਵੀ ਨਹੀਂ ਟਾਇਰਾਂ ਤੋਂ।
16 ਟਾਇਰਾਂ। ਚਾਰੇ ਟਾਇਰ ਨਵੇਂ ਨੇ, MRF ਦੇ ਆ ਚਾਰੇ।
ਫਰੰਟ ਵਾਲੇ ਵੀ ਆ ਦੇਖੋ ਜੀ, ਨਵੇਂ ਟਾਇਰ ਆ ਜੀ।
ਖੁੱਲਿਆ ਟਰੈਕਟਰ ਇਹ ਵੀ ਨਹੀਂ, ਸੀਲਡ ਹੈ ਤਾਂ ਤੋਂ ਸਾਰਾ।
ਠੀਕ ਹੈ ਜੀ, ਵਿੱਚੋਂ ਦਿਖਾ ਦਿਓ ਜੀ ਖੋਲ ਕੇ। ਦੇਖੋ ਬਾਈ ਕੰਡੀਸ਼ਨ ਟਰੈਕਟਰ ਦੀ, ਦੇਖ ਸਕਦੇ ਹੋ ਤੁਸੀਂ। ਆਹ ਦੇਖੋ ਕਿੰਨਾ ਸਾਫ਼ ਪਿਆ ਵਿੱਚੋਂ ਟਰੈਕਟਰ। ਇਹ ਸਿੰਗਲ ਪੰਪ ਚ ਆ ਗਿਆ ਜੀ?
ਹਾਂਜੀ।
ਸਿੰਗਲ ਪੰਪ ਚ ਆ ਗਿਆ, ਸੈਂਟਰ ਗੇਅਰ ਚ ਆ ਗਿਆ ਜੀ ਇਹ।
ਹਾਂਜੀ, ਮਗਰਾੜ ਮੂੜ ਸਾਰਾ ਜੈਨੂਅਨ ਹੈ।
ਨਾਲ ਦੀ ਆ ਬਾਈ ਜੀ?
ਨਾਲ ਦੇ ਵੀਰੇ।
ਨਾਲ ਦੇ ਮਗਰਾੜ ਮਗਰੂੜ ਨੇ ਟਰੈਕਟਰ ਦੇ, ਪੰਜਾਬ ਨੰਬਰ ਆ। ਦੇਖ ਸਕਦੇ ਹੋ ਤੁਸੀਂ, ਸਟਿੱਕਰ ਸਟੁੱਕਰ ਲੱਗਿਆ ਕੰਪਨੀ ਦੇ, ਪੂਰੀ ਘੈਂਟ ਕੰਡੀਸ਼ਨ ਦੇ ਵਿੱਚ ਪਿਆ ਟਰੈਕਟਰ। ਤੇ ਮਾਡਲ ਕਿੰਨੇ ਆ ਜੀ ਇਹ?
ਮਾਡਲ 2005 ਜੀ।
5 ਮਾਡਲ ਆ। ਕੀ ਡਿਮਾਂਡ ਆ ਜੀ ਇਹਦੀ?
3,65,000 ਰੁਪਏ ਜੀ।
3,65,000 ਰੁਪਏ ਡਿਮਾਂਡ ਆ। ਇਹ ਕਿੰਨੇ ਕੁ ਦਾ ਹੋ ਜੀ?
ਇਹ ਦੇਵਾਂਗੇ 3.5 ਲੱਖ ਰੁਪਏ ਦਾ ਜੀ।
3.5 ਦਾ, 2 ਸਪੀਡ ਆ ਨਾ ਜੀ?
2 ਸਪੀਡ ਹੈ ਜੀ।
ਠੀਕ ਹੈ ਜੀ, ਰੰਗ ਪੇਂਟ ਦਾ ਦੇਖੋ ਕਿੰਨਾ ਸਾਫ ਆ ਟਰੈਕਟਰ। ਅੱਗੇ ਜੀ।
ਟਾਇਰ ਬਹੁਤ ਮਹਿੰਗੇ ਆ ਵੀਰੇ, 70,000 ਦੇ ਟਾਇਰ ਹੈ ਇਕੱਲੇ।
70,000 ਦੇ ਤਾਂ ਬਾਈ ਕਹਿੰਦਾ ਟਾਇਰ ਹੀ ਆ। ਦੇਖੋ MRF ਬਾਈ ਉਵੇਂ ਹੀ ਖੜਾ ਵਾ, ਇੱਕ ਸਾਈਡ ਤੇ ਪਲੱਸ ਵੀ ਖੜਾ, MRF ਵੀ।
ਅੱਗੇ ਜੀ।
96 ਮਾਡਲ 855।
855 ਆ ਗਿਆ ਬਾਈ ਜੀ, ਚੌਰਸ 100 ਵਾਲਾ।
ਸਾਰਾ ਜੈਨੂਇਨ ਟਰੈਕਟਰ ਹੈ ਵੀ।
PB 13 Sangrur ਦਾ ਨੰਬਰ ਆ ਟਰੈਕਟਰ ਦਾ। ਫਰੰਟ ਵਾਲੇ ਬਿਲਕੁਲ ਨਵੇਂ ਟਾਇਰ ਆ।
ਮਗਰ ਵੀ ਨਵੇਂ ਆ ਵੀਰੇ, ਚਾਰੇ ਟਾਇਰ ਨਵੇਂ ਆ।
ਬਾਈਕ ਵਾਲੇ ਵੀ ਨਵੇਂ ਟਾਇਰ ਆ।
ਗੁੜੀ
ਗੁਡੀਅਰ ਦੇ 13 6 28 ਉੱਪਰ ਖੜਾ ਟਾਇਰਾਂ ਦੇ। ਦੇਖ ਸਕਦੇ ਹੋ ਤੁਸੀਂ ਕੰਡੀਸ਼ਨ ਟਰੈਕਟਰ ਦੀ। ਰੰਗ ਪੇਂਟ ਦੀ ਗੱਲਬਾਤ ਕਰੀਏ ਜੀ।
ਜੈਨੂਇਨ ਟਰੈਕਟਰ ਵੀਰੇ ਸਾਰਾ।
ਠੀਕ ਆ ਜੀ। ਤੇ ਮਗਰਾੜ ਮਗਰੂੜਾਂ ਦੀ ਕੰਡੀਸ਼ਨ ਤੁਹਾਨੂੰ ਦਿਖਾ ਦਿੰਦੇ ਆ ਜੀ ਬੈਕ ਸਾਈਡ ਤੋਂ। ਪੂਰੀ ਵਧੀਆ ਕੰਡੀਸ਼ਨ ਚ ਪਿਆ, ਨਾਲ ਦੀ ਮਗਰਾੜ ਲੱਗੇ ਹੋਏ ਆ। ਦੇਖੋ, ਕੰਪਨੀ ਦੇ ਸਟਿੱਕਰ ਲੱਗੇ ਹੋਏ ਆ ਟਰੈਕਟਰ ਤੇ। ਤੇ ਕਿੰਨੇ ਮਾਡਲ ਹੈ ਜੀ ਇਹ?
96 ਜੀ।
96 ਮਾਡਲ ਆ। ਇਹਦੀ ਕੀ ਡਿਮਾਂਡ ਹੈ ਜੀ?
2.15 ਜੀ ਡਿਮਾਂਡ ਤਾਂ।
2,15,000 ਰੁਪਇਆ ਇਹ ਟਰੈਕਟਰ ਦੀ ਡਿਮਾਂਡ ਆ। ਤੇ PB 13 Sangrur ਦਾ ਨੰਬਰ ਆ। ਇਹ ਕਿੰਨੇ ਕੁ ਦਾ ਹੋ ਜੂ ਜੀ?
ਇਹ ਟਰੈਕਟਰ ਦਾ 1,95,000 ਦਾ ਜੀ।
1,95,000 ਦਾ ਟਰੈਕਟਰ ਆ। ਤੇ ਆਪਣੇ ਜੇ ਪਿੰਡ ਦੀ ਗੱਲਬਾਤ ਕਰੀਏ ਜੀ, ਐਡਰੈਸ ਦੀ, ਪਿੰਡ ਕਿਹੜਾ ਜੀ?
ਖੁੱਡੀ ਕਲਾਂ ਵੀਰੇ।
ਖੁੱਡੀ ਕਲਾਂ ਪਿੰਡ ਆ।
ਹਾਂਜੀ।
ਠੀਕ ਹੈ ਜੀ। ਜੇ ਪੁਰਾਣਾ ਟਰੈਕਟਰ ਵਿੱਚ ਕਟਾਉਣਾ ਕਿਸੇ ਨੇ?
ਕੱਟ ਕੱਟ ਲਾਂਗੇ ਵੀਰੇ ਵਿੱਚ ਪੁਰਾਣਾ।
ਠੀਕ ਹੈ ਜੀ। ਜਿਵੇਂ ਉਹ ਆ ਗਿਆ ਜੀ ਆਰਮ ਟਰੈਕ ਵਾਲਾ, ਇਹਦੇ ਲੋਨ ਹੋ ਜਾਊਗਾ।
ਹਾਂ, ਉੱਚਾ ਮਾਲ ਟਰੈਕਟਰ ਜਿਹਦੇ ਲੋਨ ਹੁੰਦਾ ਹੋਵੇ, ਲੋਨ ਕਰਵਾ ਦਾਂਗੇ ਉਹਤੇ। ਹਾਂਜੀ।
ਤੇ ਬਾਕੀਆਂ 'ਚ ਪੁਰਾਣਾ ਟਰੈਕਟਰ ਕੱਟਿਆ ਜਾਊ। ਕੰਟੈਕਟ ਨੰਬਰ ਜੀ ਆਪਣਾ?
98142 42821।
ਠੀਕ ਹੈ ਜੀ। ਹਾਂਜੀ ਦੋਸਤੋ, ਵੀਡੀਓ ਵਧੀਆ ਲੱਗੀ ਤਾਂ ਲਾਈਕ, ਕਮੈਂਟ, ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਹਾਂ ਨਵੀਂ ਵੀਡੀਓ ਨਾਲ। ਧੰਨਵਾਦ।